ਦੀ ਗੱਲ ਹੋ ਰਹੀ ਕੀ ਮਾਮਲਾ ਹੈ ਸਰ ਮਾਮਲਾ ਸਰ ਇਹ ਹੈ ਕਿ ਆਪਣੇ ਸਾਡੇ ਮੁਹੱਲੇ ਦੇ ਵਿੱਚ ਹੀ ਪੂਸ਼ਤਾਵ ਨਸ਼ਾ ਵਿਰੋਧੀ ਇੰਨਾ ਕ ਨਸ਼ਾ ਚੱਲਦਾ ਵੀ ਹੈ ਤੇ ਦਿਨ ਰਾਤ ਇੰਨਾਂ ਨੂੰ ਦਿਨ ਰਾਤ ਦਾ ਨਹੀਂ ਪਤਾ ਨਾ ਆਪਣੀ ਸੇਧ ਦਾ ਪਤਾ ਹੋਰ ਸ਼ਰੇਆਮ ਨਸ਼ਾ ਚੱਲਦਾ ਤੇ ਹੋਰ ਸਰਕਾਰ ਸੁੱਤੀ ਗਈ ਆ ਸਰਕਾਰਾਂ ਹੀ ਨਸ਼ਾ ਚਲਾਉਂਦੀ ਆ ਤੇ ਇਹ ਨਸ਼ਾ ਇੱਕ ਦਾ ਘਾਰਿਆ ਜਾਂਦੇ ਸਰਕਾਰਾਂ ਪਿੱਛੋਂ ਨਸ਼ਾ ਬੰਦ ਕਰ ਦੇਣੀਆਂ ਤੇ ਇੱਕ ਨਸ਼ਾ ਆਪਣਾ ਲਿਆਣਗੇ ਇਸ ਕਰਕੇ ਸਰਕਾਰਾਂ ਚੁੱਪੀਆਂ ਪਈਆਂ ਪ੍ਰਸ਼ਾਸਨ ਵੀ ਸਤਾ ਪਿਆ ਇਹਦੇ ਤੇ ਆਜ ਨਹੀਂ ਆ ਕਿ ਸ਼ਰੇਆਮ ਨਸ਼ਾ ਦਿਖ ਰਿਹਾ ਇਥੋਂ ਆ ਰਿਹਾ ਨਸ਼ਾ ਇਸ ਕਰਕੇ ਸਰਕਾਰਾਂ ਦਾ ਸਰਕਾਰਾਂ ਦਾ ਬੁਰਾ ਹੱਥ ਹੈ ਨਸ਼ਾ ਵੇਚਣ ਦਾ ਹੋਰ ਪ੍ਰਸ਼ਾਸਨ ਦਾ ਵੀ ਫਿਰ ਪੂਰਾ ਹੀ ਸਾਡੇ ਹਿਸਾਬ ਨਾਲ ਦੇ ਪ੍ਰਸ਼ਾਸਨ ਦਾ ਵੀ ਬੁਰਾ ਹੀ ਹੱਥ ਹੋਏਗਾ ਜਿਹੜਾ ਕਿ ਸ਼ਰੇਆਮ ਜਿਹੜਾ ਨਸ਼ਾ ਚੱਲਦਾ ਪਿਆ ਆ ਇਸ ਕਰਕੇ ਪ੍ਰਸ਼ਾਸਨ ਅੱਗੇ ਇਹ ਹੀ ਬੇਨਤੀ ਆ ਕਿ ਜਿਹੜੇ ਮੁੜੇ ਸ਼ਰੇਆਮ ਬੰਦੀ ਆਵਾਦੀ ਜਿਹੜੀ ਨੌਜਵਾਨ ਮੁੜੇ ਅੱਜ ਕੱਲੇ ਛੋਟੇ ਤੋਂ ਛੋਟਾ ਬੱਚਾ ਵੀ ਚਿੱਟੇ ਦਾ ਅੰਗਰੀਜ਼ ਹੋ ਰਿਹਾ ਪਰ ਸਾਨੂੰ ਇਹ ਨਹੀਂ ਸਮਝ ਲੱਗਦੀ ਕਿ ਚਿੱਟਾ ਆ ਰਹੀ ਆ ਕਿੱਥੋਂ ਰਿਹਾ ਹੈ ਔਰ ਜਿਹੜੇ ਇਹਦੇ ਵੱਡੇ ਫਲਾਸੇ ਆ ਚਟੇ ਵਾਲੇ ਇਹਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਕੰਦੀ ਛਾਣਵੀਨ ਕਰੇਗਾ ਤੇ ਬੜੇ ਮਤਲਬ ਬਾਦ ਤੋਂ ਬਾਦ ਦੇ ਪ੍ਰਸ਼ਾਸਨ ਇਹਨਾਂ ਨੂੰ ਚਟੇ ਵਾਲੇ ਨੂੰ ਫੜ ਸਕਦਾ ਪਰ ਪ੍ਰਸ਼ਾਸਨ ਅਗੇ ਹੀ ਬੇਨਤੀ ਆ ਕਿ ਚਟੇ ਵਾਲਿਆਂ ਦੇ ਨੇ ਤੇਲ ਕਸੀ ਜਾਏ ਔਰ ਜਿਹੜੀ ਮਾਵਾਂ ਦੇ ਪੁੱਤ ਮਾਰਿਆ ਚਟਾ ਬੀਬੀਗੇ ਔਰ ਮਾਰਿਆ ਇਹ ਇਹੀ ਬਚਾਅ ਹੋ ਸਕਦਾ ਪ੍ਰਸ਼ਾਸਨ ਜੇ ਸਚਨਾਂ ਜਾਗੇ ਤਾਂ ਪਰ ਜਿੱਥੇ ਤੱਕ ਲੱਗਦਾ ਕਿ ਪ੍ਰਸ਼ਾਸਨ ਨੇ ਨਹੀਂ ਜਾਗਣਾ ਕਿਉਂਕਿ ਸਰਕਾਰਾਂ ਦਾ ਬੁਰਾ ਹੱਥਾ ਚਟਾ ਵੇਚਣ ਤੇ ਪਾਜੀ ਸਿਆਣੇ ਬੱਟ ਜਿਹੜੀ ਮੱਦੀ ਗਲੀ ਵੜ ਜੋਦੀ ਦੀ ਜਿੱਥੇ ਮਰਜੀ ਜਿਹੜੀ ਮੱਦੀ ਗਲੀ ਵੜ ਜੋ ਇੱਥੋਂ ਤੱਕ ਅਗੀ ਫੋਨ ਤੇ ਕੰਟੈਕਟ ਆ ਪਾਜੀ ਮੈਂ ਇੱਥੇ ਖੜਾ ਆ ਇੱਥੇ ਆ ਕੇ ਦੇਜੋ ਆਪਾਂ ਨਾ ਕਿਸੇ ਦਾ ਕਿਉਂ ਲੈਣਾ ਕਿਉਂਕਿ ਨਾਂ ਲੈ ਕੇ ਚੰਗਾ ਨਹੀਂ ਲੱਗਦਾ ਹੈਗਾ ਇਸ ਕਰਕੇ ਪ੍ਰਸ਼ਾਸਨ ਨੂੰ ਆਪੇ ਖੁਦ ਪਤਾ ਲੱਗ ਜਾਣਾ ਕਿ ਪ੍ਰਸ਼ਾਸਨ ਹੀ ਇੱਥੋਂ ਤੱਕ ਅਗੀ ਪ੍ਰਸ਼ਾਸਨ ਹੀ ਚਲਾਉਂਦਾ ਫਿਰ ਜਿੱਟਾ ਪੁਲਿਸ ਨੂੰ ਪਤਾ ਲੱਗਿਆ ਪੁਲਿਸ ਨੂੰ ਪਤਾ ਹੀ ਲੱਗਿਆ ਉਸ ਨੂੰ ਪਾਜੀ ਪਤਾ ਹੈਗਾ ਕਿਉਂ ਨਹੀਂ ਹੋਏਗਾ ਪੁਲਿਸ ਨੂੰ ਪਤਾ ਤਾਂ ਹੀ ਇਹ ਕੰਮ ਹੋ ਰਿਹਾ ਬੰਦਾ ਕੰਮ ਹੋਣ ਤੋਂ ਪਹਿਲਾਂ ਪੂਰਸ ਨੂੰ ਇਨਫੋਰਮੇਸ਼ਨ ਹੁੰਦੀ ਹੈ ਕਿ ਇੱਥੇ ਕੰਮ ਚੱਲ ਰਿਹਾ ਔਰ ਇੱਥੋਂ ਦਾ ਕਿ ਫਿਰ ਮੇਰੇ ਹਿਸਾਬ ਨਾਲ ਮਹੀਨਾ ਵੀ ਚੱਲਦਾ ਹੋਣਾ ਬੀਪੀਲਿਓ ਤੇ ਵੀ ਅੱਜ ਕੱਦ ਦੀ ਵੀਡੀਓ ਹੈ ਇਹ ਵੀਡੀਓ ਭਾਈ ਇਹ ਕੋਈ 3-4 ਦਿਨ ਪਹਿਲਾਂ ਦੀ ਵੀਡੀਓ ਹੈ ਇਹ ਮਹੀਨਾਵਾਲ ਦੀ ਵੀਡੀਓ ਹੈ ਜਿੱਤ ਤੱਕ ਮੈਨੂੰ ਲੱਗਦਾ ਮਹੀਨਾਵਾਲ ਦੇ ਲੱਗੇ ਛੱਕੀ ਵੀਡੀਓ ਹੈ ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਦੇ ਦਿਨ ਕੇਲ ਕੱਸੀ ਜਾਏ ਫੇਰੀ ਬਚਾਓ ਸਦਨ ਨੌਜਵਾਨਾਂ ਦਾ ਇਸ ਤਰ੍ਹਾਂ ਨਹੀਂ ਹੋਣੀ ਇਹ ਵੀਡੀਓ ਭਾਈ ਮੈਨੂੰ ਵੀ ਆਪਣੇ WhatsApp ਤੇ ਰੂ ਆਈ ਕਿਦੋਂ ਇਹ ਹੋ ਗਿਆ ਉਹ ਕਿਉਂ ਫਿਰ ਉੱਥੋਂ ਮੈਂ ਦੇਖੀ ਵੀਡੀਓ ਤੇ ਫਿਰ ਮੈਂ ਭਾਈ ਉੱਥ ਉਨਾਗੇ ਪ੍ਰਸ਼ਾਸਨ ਨੂੰ ਕਹਿਦਾ ਕਿ ਇਹ ਦਿਨ ਖੇਲ ਰਸੀ। ਇੱਕ ਨੋਟ ਬੰਦ ਰਿਹਾ ਪੂਰਾ ਠੀਕ ਨਾ ਜਾ। ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਔਰ ਮੈਂ ਵੀ ਉਹ ਵੀਡੀਓ ਦੇਖੀ ਆ। ਇਹ ਇਦਾਂ ਦੀ ਕਿਸੇ ਸੱਜਣ ਨੇ ਵੀਡੀਓ ਬਣਾ ਕੇ ਭਾਈ ਹੋਏਗੀ ਪਰ ਟੈਂਪੋ ਸਟੈਂਡ ਤੋਂ ਸਟੇਡੀਅਮ ਦੇ ਚਲ ਜਓ ਤੁਹਾਨੂੰ ਹਜ਼ਾਰਾਂ ਇਹੋ ਜਿਹੇ ਲੋਕ ਮਿਲ ਗਏ ਕਿਤੇ ਦੇ ਨਸ਼ੇ ਦੇ ਵਿੱਚ। ਔੜਿਆਂ ਦੇ ਰੰਗ ਟੰਗ ਹੀ ਉੱਡ ਕੇ ਦੇ ਛੋਟੀ ਉਮਰ ਦੇ ਬੱਚੇ ਨਾਲ ਲੜਖੜਾਉਂਦੇ ਕੁਛ ਨਹੀਂ ਲੜਖੜਾ ਆਉਂਦੇ ਉੱਥੇ ਗਰਾਊਂਡ ਦੇ ਵਿੱਚ ਗਰਾਊਂਡ ਦੇ ਬਾਹਰ ਤੇ ਹੁੰਦੇ। ਬਹੁਤ ਵੱਡੀ ਮਾਤਰਾ ਨਾਲ ਜਿਹੜਾ ਚਿੱਕਾ ਦੇ ਕਰਿਆ ਸੁਜਾਮਪੁਰ ਦੇ ਪ੍ਰਸ਼ਾਸਨ ਦਾ ਧਿਆਨ ਹੀ ਨਹੀਂ ਉਹਨਾਂ ਪੁਲਿਸ ਦਾ ਧਿਆਨ ਨਾ ਪਸਾਉਂਦੇ ਨੇ ਉਹ ਕਹਿੰਦੇ ਨੇ ਬਹੁਤ ਦੇ ਦਾਅਵੇ ਕੀਤੇ ਆ ਉਹ ਕੱਲੇ ਰਿਪੋਰਟ ਦੇਖੋ ਅੰਮ੍ਰਿਤਸਰ ਦੇ ਵਿੱਚ ਆਪ ਜੀ ਦਾ ਵਿਧਾਇਕ ਰਿਟਾਇਰਡ ਆਈਪੀਐਸ ਆਫ ਸਰਜੀਤ ਉਹਨਾਂ ਦੇ ਅੱਜਕੱਲ ਰਿਟਾਇਰਮੈਂਟ ਤੋਂ ਬਾਅਦ ਐਮਐਲਏ ਬਣੇ ਨੇ ਉਹਨਾਂ ਨੇ ਖੁਦ ਕਿਹਾ ਕਿ ਆਪ ਸਰਕਾਰ ਜਿਹੜਾ ਚਿੱਟਾ ਵਕਾਰੀ ਉਹਨਾਂ ਜਿਹਨਾਂ ਨੇ ਚਿੱਟਾ ਬੰਦ ਕਰਾਉਣਾ ਉਹ ਆਪ ਤੇ ਲਾਣ ਦੇ ਉਹਨਾਂ ਦਾ ਪਤਾ ਹੈ ਕਿ ਮੰਨਦਾ ਇਸ ਗੱਲ ਨੂੰ ਕਿ ਸਾਡੇ ਐਮਐਲਏ ਚਿੱਟਾ ਵੇਜਦੇ ਨਾ ਉਹ ਪ੍ਰਸ਼ਾਸਨ ਨੂੰ ਜਿੰਨੀ ਵਾਰੀ ਮਰਜ਼ੀ ਕੋ ਪ੍ਰਸ਼ਾਸਨ ਇਸ ਬਾਰੇ ਧਿਆਨ ਹੀ ਨਹੀਂ ਦੇ ਰਿਹਾ ਜੀ ਮੰਗ ਹੀ ਕਰ ਸਕਦੇ ਹਾਂ ਇਸ ਤੋਂ ਬਾਤ ਹੋਰ ਕੀ ਕਰੀਏ ਜਿਹੜੀ ਮੈਨੂੰ ਵਧੀਆ ਕਿਲਾ ਦੇਖੀ ਜਾਣਾ ਸਰ ਜਿਹੜੀ ਵੀਡੀਓ ਚਿੱਟੇ ਪਿੰਦੇ ਦੇ ਮੁੰਡੇ ਦੀ ਜਿਹੜੀ ਵਾਇਰਲ ਹੋਈ ਹੈ ਇਹ ਖਾਲੀ ਇੱਕ ਘਰ ਦਾ ਮਸਲਾ ਨਹੀਂ ਇੱਕ ਮੁੰਡੇ ਦੇ ਨਾਲ ਨਹੀਂ ਹੈਗਾ ਇਹ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਇੱਥੋਂ ਤੱਕ ਕਿ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ ਆਇਕਲ ਸ਼ਰੇਆਮ ਜਿਹੜਾ ਚਿੱਟਾ ਉਹ ਵੇਚਿਆ ਜਾ ਰਿਹਾ ਔਰ ਇਹ ਪ੍ਰਸ਼ਾਸਨ ਦੇ ਮਿਲੀ ਭਗਤ ਤੋਂ ਬਿਨਾਂ ਨਹੀਂ ਵੇਚਿਆ ਜਾ ਰਿਹਾ ਇਹ ਜਿਹੜਾ ਸਜਾਣਪੁਰ ਹਲਕੇ ਦਾ ਐਸਚਓ ਹੈ ਇਹਦੀ ਮਿਲੀ ਭਗਤ ਹੈ ਇਹਦੀ ਮਿਲੀ ਭਗਤ ਨਾਲ ਚਿੱਟਾ ਵੇਚਿਆ ਜਾ ਰਿਹਾ ਮੈਂ ਪੁਨੀਤ ਸਿੰਘ ਅਖਿਲ ਭਾਰਤੀ ਹਿੰਦੂ ਸਖਾਸ ਸਮਿਤੀ ਦਾ ਜ਼ਿਲ੍ਹਾ ਪ੍ਰਧਾਨ ਆ ਅਸੀਂ ਐਸਚਓ ਦਾ ਜਿਹੜਾ ਇਹਦਾ ਵਿਰੋਧ ਕਰਾਂਗੇ ਔਰ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਐਸਐਚਓ ਸਜਾਨਪੁਰ ਦਾ ਇਹ ਪুতਲਾ ਫੂਕਾਂਗੇ ਜੇ ਚੀਟਾ ਬੰਦ ਨਾ ਹੋਇਆ ਬੜੀ ਸਰਕਾਰਾਂ ਆਈਆਂ بڑے ਪ੍ਰਸ਼ਾਸਨ ਆਇਆ بڑے ਐਸਐਸਪੀ ਆਏ ਲੇਕਿਨ ਐਸਐਸਪੀ ਅੱਖ ਵਰਗਾ ਜਿਹੜੇ ਐਸਐਸਪੀ ਪਠਾਨਕੋਟ ਰਹਿ ਕੇ ਗਏ ਨੇ ਉਹਦੇ ਵਰਗਾ ਕੋਈ ਐਸਐਸਪੀ ਨਹੀਂ ਆਇਆ ਜਿਨ੍ਹਾਂ ਨੇ ਜਿਹੜੇ ਚਿੱਟੇ ਦੇ ਸੌਦਾਗਰ ਸੀ ਜਿਹੜੇ ਚਿੱਟੇ ਵੇਚਦੇ ਸੀ ਉਹਨਾਂ ਦੀ ਪ੍ਰੋਪਟੀਆਂ ਤੱਕ ਜਿਹੜੀਆਂ ਉਹਨਾਂ ਨੇ ਜਬਤ ਕਰਨ ਦਾ ਕਰਤਾ ਲੇਕਿਨ ਜਿਹੜਾ ਚੰਗਾ ਐਸਐਸਪੀ ਆਂਦਾ ਇੱਥੇ ਉਹਨੂੰ ਇਹ ਸਰਕਾਰਾਂ ਟਿਕਣ ਨਹੀਂ ਦਿੰਦੀਆਂ ਕਿਉਂਕਿ ਇਹ ਸਰਕਾਰਾਂ ਦੇ ਮਿਲੀ ਭਗਤ ਹੈ ਇਹ ਪ੍ਰਸ਼ਾਸਨ ਦੀ ਮਿਲੀ ਭਗਤ ਹੈ ਕਿਉਂਕਿ ਫਿਰ ਉਹਨਾਂ ਨੂੰ ਮਹੀਨੇ ਦੇ ਜਾਂਦੇ ਨਹੀਂ ਇਹਨਾਂ ਸਾਰਿਆਂ ਦਾ ਮਹੀਨਾ ਲੱਗਦਾ ਪੁਲਿਸ ਪ੍ਰਸ਼ਾਸਨ ਦੇ ਚਿੱਟਿਆਂ ਦੇ ਘਰ ਜਾ ਕੇ ਮਹੀਨੇ ਲੈਣਾ ਸ਼ੁਰੂ ਕਰ ਦਿੱਤੇ ਰਿਹਾ ਲੇਕਿਨ ਪ੍ਰਸ਼ਾਸਨ ਦਾ ਔਰ ਪੁਲਸ ਵਿਭਾਗ ਦਾ ਇਹਨੇ ਉੱਤਰ ਕੋਈ ਧਿਆਨ ਨਹੀਂ ਕਿਉਂਕਿ ਕਮਾਊ ਪੁੱਤਰ ਨੇ ਸਰਕਾਰਾਂ ਦੇ ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗਾ ਚੰਗੇ ਐਸਐਸਪੀ ਡੀਆਈਜੀ ਸਾਭ ਤੋਂ ਮੰਗਾ ਸਾਡੀ ਕਿ ਇਹਨਾਂ ਜਿਹੜੇ ਚਿੱਟੇ ਦੇ ਸਦਾਗਰ ਨੇ ਇਹਨਾਂ ਦੇ ਨਕੀਲ ਪਾਈ ਜਾਏ ਔਰ ਐਸਐਚਓ ਸਜਾਣਪੁਰ ਨੂੰ ਇਥੋਂ ਬਦਲਿਆ ਜਾਏ ਜੈ ਹਿੰਦ ਜੈ